ਹਾਂਜੀ, ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਹਨ। ਮਾਸਟਰ ਕੈਡਰ ਤੇ U G C NET Punjabi ਦੀ ਪ੍ਰੈਪਰੇਸ਼ਨ ਅਸੀਂ ਕਰਾਂਗੇ ਅੱਜ। ਤਾਂ ਕਹਾਣੀਕਾਰ ਹਨ। ਹਾਂਜੀ, ਅੱਜ ਦਾ ਫਸਟ ਪ੍ਰਸ਼ਨ ਹੈ, ਪ੍ਰੇਮ ਪ੍ਰਕਾਸ਼ ਨੇ ਆਮ ਤੌਰ ਤੇ ਆਪਣੀਆਂ ਕਹਾਣੀਆਂ ਵਿੱਚ ਕਿਹੜਾ ਵਿਸ਼ਾ ਲਿਆ? ਦੰਪਤੀ ਸੰਬੰਧ ਦਾ, ਅੰਤਰਜਾਤੀ ਵਿਆਹ ਦਾ, ਮਾਨਸਿਕ ਪ੍ਰਸਥਿਤੀਆਂ ਦਾ, ਸੰਤਾਪ ਤੇ ਹੋਰ ਸਾਰੇ। ਤਾਂ ਪਰ ਪ੍ਰੇਮ ਪ੍ਰਕਾਸ਼ ਨੇ ਜਿਹੜਾ ਆਪਣੀਆਂ ਕਹਾਣੀਆਂ ਦੇ ਵਿੱਚ ਵਿਸ਼ਾ ਲਿਆ, ਉਹ ਸੰਤਾਪ ਤੇ ਹੋਰ ਸਾਰੇ, ਸਾਰੇ ਹੀ ਉਹਨਾਂ ਨੇ ਲਏ ਸਨ, ਠੀਕ ਹੈ। ਦੰਪਤੀ ਸੰਬੰਧ, ਅੰਤਰਜਾਤੀ ਵਿਆਹ, ਮਾਨਸਿਕ ਪ੍ਰਸਥਿਤੀਆਂ, ਸਾਰੇ ਹੀ ਉਹਨਾਂ ਨੇ ਲਏ ਸਨ। ਆਲ੍ਹਣੇ ਦੇ ਬੋਟ ਕਹਾਣੀ ਦਾ ਲੇਖਕ ਹੈ ਕੁਲਵੰਤ ਸਿੰਘ ਵਿਰਕ, ਸੰਤ ਸਿੰਘ ਸੇਖੋਂ, ਗੁਰਮੁਖ ਸਿੰਘ ਮੁਸਾਫਿਰ, ਸੰਤੋਖ ਸਿੰਘ ਧੀਰ। ਤਾਂ ਆਲ੍ਹਣੇ ਦੇ ਬੋਟ ਕਹਾਣੀ ਦਾ ਲੇਖਕ ਹੈ ਗੁਰਮੁਖ ਸਿੰਘ ਮੁਸਾਫਿਰ। ਪੱਤਾ ਕਹਾਣੀ ਕਿਸ ਦੀ ਹੈ? ਸੰਤ ਸਿੰਘ ਸੇਖੋਂ ਦੀ, ਨਾਨਕ ਸਿੰਘ ਦੀ, ਸੁਜਾਨ ਸਿੰਘ ਦੀ, ਵਰਿਆਮ ਸੰਧੂ ਦੀ। ਤਾਂ ਪੱਤਾ ਕਹਾਣੀ ਜਿਹੜੀ ਹੈ, ਉਹ ਹੈ ਸੰਤ ਸਿੰਘ ਸੇਖੋਂ ਦੀ। ਤੂੰ ਮੇਰਾ ਕੱਦ ਵੇਖਿਆ ਹੈ, ਤੂੰ ਕਿਤਨਾ ਕੱਦ ਕਿਸੇ ਇਤਨਾ ਇਤਨਾ ਕੱਦ ਕਿਸੇ ਕੁੜੀ ਦਾ ਹੋਵੇ, ਕਿਸ ਲੇਖਕ ਦੀ ਕਹਾਣੀ ਦੀਆਂ ਸਤਰਾਂ ਹਨ? ਤੂੰ ਮੇਰਾ ਕੱਦ ਵੇਖਿਆ ਹੈ, ਜੋ ਇਤਨਾ ਕੱਦ ਕਿਸੇ ਕੁੜੀ ਦਾ ਹੋਵੇ, ਕਰਤਾਰ ਸਿੰਘ ਦੁੱਗਲ ਦੀ ਕਹਾਣੀ ਹੈ, ਠੀਕ ਹੈ। ਕਹਾਣੀ ਦੇ ਵਿੱਚੋਂ ਲਈਆਂ ਗਈਆਂ ਸਤਰਾਂ। ਸਵੇਰ ਹੋਣ ਤੱਕ ਕਹਾਣੀ ਦਾ ਲੇਖਕ ਹੈ ਸੰਤੋਖ ਸਿੰਘ ਧੀਰ, ਠੀਕ ਹੈ, ਸਵੇਰ ਹੋਣ ਤੱਕ। ਭਈ ਬੜਾ ਔਖਾ ਕੰਮ ਹੈ ਸਾਈਕਲ ਨਾਲ ਵੀ, ਤੁਸੀਂ ਤੇ ਸ਼ੇਰਨੀ ਤੁਸੀਂ ਤੇ ਸ਼ੇਰਨੀ ਓ, ਖੌਰੇ ਕਿੱਡਾ ਕੁ ਦਿਲ ਏ ਤੁਹਾਡਾ, ਸਤਰ ਦਾ ਲੇਖਕ ਹੈ। ਤਾਂ ਇਹ ਸਤਰਾਂ ਵੀ ਜਿਹੜੀਆਂ ਹਨ, ਸ਼ੇਰਨੀਆਂ ਕਹਾਣੀ ਦੇ ਵਿੱਚੋਂ ਕੁਲਵੰਤ ਸਿੰਘ ਵਿਰਕ ਦੀ ਹੈ, ਠੀਕ ਹੈ, ਉਹਦੇ ਵਿੱਚੋਂ ਲਈਆਂ ਗਈਆਂ। ਪ੍ਰੇਮ ਪ੍ਰਕਾਸ਼ ਦੀ ਕਹਾਣੀ ਹੈ ਉਜਾੜ, ਧਰਤੀ ਹੇਠਲਾ ਬਲਦ, ਗੋਈ, ਪ੍ਰੇਮੀ ਦੇ ਨਿਆਣੇ। ਤਾਂ ਪ੍ਰੇਮ ਪ੍ਰਕਾਸ਼ ਦੀ ਕਹਾਣੀ ਹੈ ਇਹਨਾਂ ਦੇ ਵਿੱਚੋਂ ਗੋਈ। ਗੁਰਦਿਆਲ ਸਿੰਘ ਦੀ ਕਹਾਣੀ ਹੈ ਭੱਜੀਆਂ ਬਾਹੀਂ, ਮੈਨੂੰ ਜਾਣਨੇ, ਖੱਬਲ, ਸੱਗੀ ਫੁੱਲ। ਗੁਰਦਿਆਲ ਸਿੰਘ ਦੀ ਕਹਾਣੀ ਇਹਨਾਂ ਵਿੱਚੋਂ ਹੈ ਸੱਗੀ ਫੁੱਲ। ਮੋਹ ਮਿੱਟੀ ਕਹਾਣੀ ਕਿਸ ਨੇ ਲਿਖੀ ਹੈ? ਬਲਜੀਤ ਕੌਰ ਬੱਲੀ ਨੇ, ਅੰਮ੍ਰਿਤਾ ਪ੍ਰੀਤਮ ਨੇ, ਅਜੀਤ ਕੌਰ ਨੇ, ਸੁਖਵੰਤ ਕੌਰ ਮਾਨ ਨੇ। ਤਾਂ ਮੋਹ ਮਿੱਟੀ ਕਹਾਣੀ ਕਿਸ ਨੇ ਲਿਖੀ ਹੈ?
ਸੁਖਵੰਤ ਕੌਰ ਮਾਨ ਨੇ। ਇੱਕੀਵੀਂ ਸਦੀ ਕਹਾਣੀ ਦਾ ਲੇਖਕ ਹੈ। ਇੱਕੀਵੀਂ ਸਦੀ ਕਹਾਣੀ ਦਾ ਲੇਖਕ ਹੈ ਗੁਰਬਚਨ ਸਿੰਘ ਭੁੱਲਰ, ਜਸਬੀਰ ਭੁੱਲਰ, ਜਸਵਿੰਦਰ ਸਿੰਘ, ਪ੍ਰੇਮ ਪ੍ਰਕਾਸ਼। ਤਾਂ ਇੱਕੀਵੀਂ ਸਦੀ ਕਹਾਣੀ ਦਾ ਲੇਖਕ ਹੈ ਗੁਰਬਚਨ ਸਿੰਘ ਭੁੱਲਰ। ਹੱਸਦੇ ਹੰਝੂ ਕਹਾਣੀ ਸੰਗ੍ਰਹਿ ਦਾ ਕਰਤਾ ਹੈ ਭਾਈ ਮੋਹਨ ਸਿੰਘ ਵੈਦ, ਚਰਨ ਸਿੰਘ, ਸੰਤ ਸਿੰਘ ਸੇਖੋਂ, ਗੁਰਬਚਨ ਸਿੰਘ ਪ੍ਰੀਤਲੜੀ। ਹੱਸਦੇ ਹੰਝੂ ਕਹਾਣੀ ਸੰਗ੍ਰਹਿ ਦਾ ਕਰਤਾ ਹੈ ਚਰਨ ਸਿੰਘ। ਗੁਲਬਾਨੋ ਕਹਾਣੀ ਸੰਗ੍ਰਹਿ ਦਾ ਕਰਤਾ ਹੈ ਗੁਰਮੁਖ ਸਿੰਘ ਮੁਸਾਫਿਰ, ਅੰਮ੍ਰਿਤਾ ਪ੍ਰੀਤਮ, ਅਜੀਤ ਕੌਰ, ਮਹਿੰਦਰ ਸਿੰਘ ਸਰਨਾ। ਗੁਲਬਾਨੋ ਕਹਾਣੀ ਸੰਗ੍ਰਹਿ ਦਾ ਕਰਤਾ ਹੈ ਅਜੀਤ ਕੌਰ। ਪੱਥਰ ਦੇ ਆਦਮੀ ਕਹਾਣੀ ਸੰਗ੍ਰਹਿ ਦਾ ਕਰਤਾ ਹੈ। ਪੱਥਰ ਦੇ ਆਦਮੀ ਕਹਾਣੀ ਸੰਗ੍ਰਹਿ ਦਾ ਕਰਤਾ ਹੈ ਨਵਤੇਜ ਸਿੰਘ, ਅਮਰ ਸਿੰਘ, ਮਹਿੰਦਰ ਸਿੰਘ ਸਰਨਾ, ਚਰਨ ਸਿੰਘ। ਪੱਥਰ ਦੇ ਆਦਮੀ ਕਹਾਣੀ ਸੰਗ੍ਰਹਿ ਦਾ ਕਰਤਾ ਹੈ ਮਹਿੰਦਰ ਸਿੰਘ ਸਰਨਾ। ਗੋਲਾ ਕਹਾਣੀ ਸੰਗ੍ਰਹਿ ਦਾ ਕਰਤਾ ਹੈ ਨਾਨਕ ਸਿੰਘ, ਗੁਰਦਿਆਲ ਸਿੰਘ, ਕੁਲਵੰਤ ਸਿੰਘ ਵਿਰਕ, ਅਜੀਤ ਕੌਰ। ਤਾਂ ਗੋਲਾ ਕਹਾਣੀ ਕੁਲਵੰਤ ਸਿੰਘ ਵਿਰਕ ਦੀ ਹੈ। ਦੂਸਰੀ ਸੀਤਾ, ਤੀਲੀ ਦਾ ਨਿਸ਼ਾਨ, ਇਹ ਹਮਾਰਾ ਜੀਵਨਾ ਤੇ ਨੰਗੇ ਪੈਰਾਂ ਦਾ ਸਫ਼ਰ ਕਿਸ ਦੀਆਂ ਰਚਨਾਵਾਂ ਹਨ? ਦਲੀਪ ਕੌਰ ਟਿਵਾਣਾ ਦੀਆਂ। ਪ੍ਰੀਤ ਕਹਾਣੀਆਂ ਕਿਸ ਦੀ ਰਚਨਾ ਹੈ? ਗੁਰਬਖਸ਼ ਸਿੰਘ ਦੀਆਂ, ਗੁਰਬਖਸ਼ ਸਿੰਘ ਦੀਆਂ। ਆਧੁਨਿਕ ਯੁੱਗ ਦੀ ਹਰਮਨ ਪਿਆਰੀ ਸਾਹਿਤਕ ਵੰਨਗੀ ਹੈ। ਆਧੁਨਿਕ ਯੁੱਗ ਦੀ ਹਰਮਨ ਪਿਆਰੀ ਸਾਹਿਤਕ ਵੰਨਗੀ ਹੈ ਨਿੱਕੀ ਕਹਾਣੀ। ਹੇਠ ਲਿਖਿਆਂ ਵਿੱਚੋਂ ਕੌਣ ਚੌਥੀ ਪੀੜ੍ਹੀ ਦਾ ਕਹਾਣੀਕਾਰ ਹੈ? ਸੁਜਾਨ ਸਿੰਘ, ਅਜੀਤ ਕੌਰ, ਬਲਬੀਰ ਪਰਵਾਨਾ, ਸੰਤ ਸਿੰਘ ਸੇਖੋਂ। ਤਾਂ ਹੇਠ ਲਿਖਿਆਂ ਵਿੱਚੋਂ ਕੌਣ ਚੌਥੀ ਪੀੜ੍ਹੀ ਦਾ ਕਹਾਣੀਕਾਰ ਹੈ? ਬਲਬੀਰ ਪਰਵਾਨਾ। ਫਾਲਤੂ ਔਰਤ ਦਾ ਸੰਕਲਪ ਕਿਸਨੇ ਦਿੱਤਾ ਸੀ? ਤਾਂ ਉਹ ਦਿੱਤਾ ਸੀ ਅਜੀਤ ਕੌਰ ਨੇ। ਠੀਕ ਹੈ, ਸਾਰੇ ਦੇਖ ਲਓ, ਪਿਛਲੇ ਪੇਪਰਾਂ ਵਿੱਚ ਆਏ ਹੋਏ ਹਨ, ਇਹਨਾਂ ਨੂੰ ਚੰਗੀ ਤਰ੍ਹਾਂ ਰੱਟ ਲੈਣਾ ਤੁਸੀਂ। ਤਾਂ ਸਾਹਿਤਕ ਕਿਰਤਾਂ ਦੀ ਖੁਦ ਮੁਖਤਿਆਰੀ ਦਾ ਸੰਕਲਪ ਕਿਸਨੇ ਦਿੱਤਾ? ਸੰਤ ਸਿੰਘ ਸੇਖੋਂ ਨੇ, ਟੀ ਆਰ ਵਿਨੋਦ ਨੇ, ਜਗਬੀਰ ਸਿੰਘ ਨੇ, ਜੋਗਿੰਦਰ ਸਿੰਘ ਰਾਹੀ ਨੇ। ਤੇ ਸਾਹਿਤਕ ਕਿਰਤਾਂ ਦੀ ਖੁਦ ਮੁਖਤਿਆਰੀ ਦਾ ਸੰਕਲਪ ਕਿਸਨੇ ਦਿੱਤਾ? ਜੋਗਿੰਦਰ ਸਿੰਘ ਰਾਹੀ ਨੇ। ਭੂਆ ਕਹਾਣੀ ਵਿਚਲਾ ਮਸਲਾ ਕਿਸ ਨਾਲ ਸੰਬੰਧਿਤ ਹੈ? ਪੁਨਰ ਵਿਆਹ ਨਾਲ, ਪੇਂਡੂ ਪ੍ਰਾਹੁਣਾਚਾਰ ਨਾਲ, ਅਨਪੜ੍ਹਤਾ ਨਾਲ, ਗਰੀਬੀ ਨਾਲ। ਤਾਂ ਭੂਆ ਕਹਾਣੀ ਵਿਚਲਾ ਮਸਲਾ ਕਿਸ ਨਾਲ ਸੰਬੰਧਿਤ ਹੈ? ਪੇਂਡੂ ਪ੍ਰਾਹੁਣਾਚਾਰੀ ਨਾਲ। ਕਿਹੜਾ ਕਹਾਣੀਕਾਰ ਮਨੋਵਿਗਿਆਨਿਕ ਤੱਤਾਂ ਦੀ ਪੇਸ਼ਕਾਰੀ ਕਰਕੇ ਜਾਣਿਆ ਜਾਂਦਾ ਹੈ? ਸੁਜਾਨ ਸਿੰਘ, ਚਰਨ ਸਿੰਘ ਸ਼ਹੀਦ, ਕਰਤਾਰ ਸਿੰਘ ਦੁੱਗਲ, ਬਲਵੰਤ ਗਾਰਗੀ। ਕਿਹੜਾ ਕਹਾਣੀਕਾਰ ਮਨੋਵਿਗਿਆਨ ਤੱਤਾਂ ਦੀ ਪੇਸ਼ਕਾਰੀ ਕਰਕੇ ਜਾਣਿਆ ਜਾਂਦਾ ਹੈ? ਤਾਂ ਉਹ ਹੈ ਕਰਤਾਰ ਸਿੰਘ ਦੁੱਗਲ।
ਖਾਮੋਸ਼ੀ ਦਾ ਜਜ਼ੀਰਾ ਪੁਸਤਕ ਕਿਸ ਕਹਾਣੀਕਾਰ ਦੀ ਕਹਾਣੀ ਨਾਲ ਸੰਬੰਧਿਤ ਹੈ? ਖਾਮੋਸ਼ੀ ਦਾ ਜੰਜੀਰਾ, ਪ੍ਰੇਮ ਪ੍ਰਕਾਸ਼। ਠੀਕ ਹੈ, ਇਸ ਦਾ ਆਨਸਰ ਹੈ ਪ੍ਰੇਮ ਪ੍ਰਕਾਸ਼। ਹਾਂਜੀ, ਮੁੱਲ ਦੀ ਤੀਵੀਂ ਕਹਾਣੀ ਸੰਗ੍ਰਹਿ ਦਾ ਲੇਖਕ ਹੈ ਵੀਨਾ ਵਰਮਾ। ਲੋਕ ਕਥਾਵਾਂ ਉੱਪਰ ਆਧਾਰਿਤ ਕਹਾਣੀ ਸੰਗ੍ਰਹਿ ਹੈ ਗੁਲਬਾਨੋ, ਤਿੰਨ ਬੂਹਿਆਂ ਵਾਲਾ ਘਰ, ਇਸ਼ਕ ਜਿਨ੍ਹਾਂ ਦੇ ਹੱਡੀਂ ਰਚਿਆ, ਕੁੜੀ ਕਹਾਣੀ ਕਰਦੀ ਗਈ। ਤਾਂ ਇਸ ਦਾ ਆਨਸਰ ਹੈ ਇਸ਼ਕ ਜਿਨ੍ਹਾਂ ਦੇ ਹੱਡੀਂ।